ਇਹਦੇ ਸਟੋਰੀ
ਭੈਣ ਦਿਖਾ ਰਹੀ ਹੈ ਘਰ ਅਮਨ ਉਰੀਆਂ ਨੂੰ। ਤੇ ਕਿਉਂ ਜੀ, ਮੈਂ ਤਾਂ ਦੋ ਮਹੀਨੇ ਬਾਅਦ ਮਹੀਨੇ ਬਾਅਦ ਗੇੜਾ ਮਾਰ ਜਾਣਾ ਤੇ ਅਮਨ ਘੱਟ ਆਉਂਦੀ ਹੁਣ ਕੰਮ ਹੁੰਦੇ ਨੇ ਘਰੇ, ਫਿਰ ਮੈਂ ਕੋਈ ਕਬੀਲਦਾਰੀ ਦੇ ਕੰਮ ਉਹਨਾਂ ਤਾਂ ਵੀ ਆ ਜਾਣਾ। ਤੇ ਮੇਰਾ ਭਾਣਜਾ ਵੀ ਬੰਨਣ ਲੱਗ ਗਿਆ ਪੱਗ, ਸੋਹਣਾ ਸੋਹਣਾ ਭਾਣਜਾ ਮੇਰਾ। ਤੇ ਮਾਮਿਆਂ ਨੂੰ ਭਾਣਜੇ ਜੀ ਪੁੱਤਾਂ ਵਾਂਗੂ ਪਿਆਰੇ ਹੁੰਦੇ ਨੇ। ਤੇ ਇੱਧਰ ਮੇਰੀ ਭਾਣਜੀ ਗੁਰਲੀਨ, ਨੀਤ ਨੂੰ ਸਾਰੇ ਜਾਣਦੇ ਹੋ ਤੁਸੀਂ।
ਇਹਦੇ ਸ਼ੀਸ਼ੇ
ਇਹ ਅਲਮਾਰੀ ਦੇ
ਇਹ ਹਾਂ ਪੌੜੀ ਹੋਈ ਉੱਪਰ।
ਇਹ ਅਲਮਾਰੀ ਦੇਖ ਲਓ, ਹੈਂਡਲ ਹੁੰਡਲ ਲਾਈ ਇਹਨਾਂ ਨੇ ਅਖਬਾਰ ਚੱਲ ਲਵਾ ਲਿਆ ਆਇਆ ਆਪੀ ਲਾ ਲੈਣਗੇ, ਲਾ ਲਿਆ।
ਹੈਲੋ, ਹਾਂ ਸਤਨਾਮ, ਠੀਕ ਆ, ਵਧੀਆ। ਹਾਂ ਗਿੱਲ ਦੀ ਆ, ਮੈਂ ਤਾਂ ਕਿਹਾ ਮੈਂ ਪਾਸੇ। ਵੀਡੀਓ ਬਹੁਤ ਸੋਹਣੀ ਬਣਦੀ ਨਵੇਂ ਕਮਰੇ ਕਰਕੇ, ਕ੍ਰੀਏਟਿਵ ਵਾਲੀ ਆਉਂਦੀ ਵੀਡੀਓ ਦੀ। ਤੇ ਦੇਖ ਲੈ ਭਾਈ ਆਪਦੀ ਨਣਦ ਦਾ ਘਰ ਸਮਾਰ ਕੇ।
ਇੱਥੇ ਉਹ ਲੱਗ ਜੂਗਾ ਆਪਣਾ ਐਲਈਡੀ ਵਾਲਾ, ਜਦੋਂ ਤੁਸੀਂ ਫੇਰ ਆਓਗੇ।
ਰਿਬਨ, ਤੂੰ ਕਮਰਾ ਦਾ ਰੋਕ ਲੈ ਭਾਈ ਪਹਿਲੀ।
ਆ ਰੋਕਿਆ ਮੇਰਾ ਉੱਪਰ।
ਉੱਪਰ।
ਉੱਪਰ ਮੇਰਾ।
ਠੀਕ ਹੈ। ਤੁਸੀਂ ਰੋਜ਼ ਦੇਖਦੇ ਹੋ ਵੀਡੀਓ 'ਚ ਇਹ ਸੈਟਅਪ ਬਣਾਇਆ ਮੇਰੀ ਭੈਣ ਨੇ, ਸਿਸਟਰ ਨੇ ਮੇਰੀ ਨੇ। ਤੇ ਚਲੋ ਬੈਠਣਾ, ਚਲਾ ਬੈਠਣਾ ਕੁਛ ਹੁੰਦਾ ਨਹੀਂ, ਚਾਹੀਦਾ ਨਹੀਂਗਾ।
ਨਹੀਂ ਤੁਸੀਂ ਲੈ ਲਓ, ਕੁਛ ਨਹੀਂ ਹੁੰਦਾ, ਨਹੀਂ ਲੈ ਲਓ, ਇਹਨਾਂ ਨਾਲ
ਤੇ ਫਿਰ ਵੀ ਸ਼ੌਂਕ ਨਾਲ, ਪਿਆਰ ਨਾਲ ਤੇ ਆਪਣਾ ਖੁਸ਼ੀ ਨਾਲ ਬਹਿ ਗਿਆ। ਤੇ ਇਹਦੇ ਬਣਾਉਣ ਪਿੱਛੇ ਬਹੁਤ ਜ਼ਿਆਦਾ ਮਿਹਨਤ ਹੈ। ਇਹ ਮਿਹਨਤ ਹਰ ਕੋਈ ਨਹੀਂ ਕਰ ਸਕਦਾ। ਤੇ ਬੋਲਣ ਨੂੰ ਜ਼ਬਾਨ ਤੇ ਦਿਮਾਗ ਐਡਾ ਚਾਹੀਦਾ ਬੰਦੇ ਨੂੰ, ਇਹ ਚੀਜ਼ ਬਣਦੀ ਹੈ। ਚਲੋ ਬਹੁਤ ਵਧੀਆ ਲੱਗਿਆ ਬਹਿ ਕੇ ਇੱਥੇ ਸੈਟਅਪ ਤੇ ਦੇਖੋ ਜੀ।
ਹਾਂਜੀ।
ਨਾਲ ਦਾ ਨਹੀਂ ਪਿਆ ਪਿੰਕੂ ਉਹਦਾ ਕਿੰਨਾ ਤਾਂ ਹੋਣਾ ਨਹੀਂ। ਤੁਸੀਂ ਮਾਂ ਦੇ ਤਾਂ ਆ ਗਿਆ ਫਿੱਟ, ਹੁਣ ਨੀਤੂ ਦਾ ਕੰਮ ਅੜ ਗਿਆ।
ਆਹ ਜ਼ਿਆਦਾ ਸੋਹਣਾ ਲੱਗਿਆ ਭੂਆ ਮੈਨੂੰ। ਮੈਂ ਤੇ ਮੇਰੇ ਕੋਲ ਰੰਗ ਵੀ ਕਾਲੇ, ਮੇਰੇ ਕੋਲ ਕਾਲੇ ਸੂਟ ਨੇ ਭੂਆ।
ਆ ਹੁਣ ਆਏ ਤਾਂ ਆ ਕਹਿੰਦੀ ਆ ਤਰਸੇਮ ਭਾਈ, ਤੇਰੇ ਡੈਡੀ ਦੇ ਤਾਂ ਆ ਫਿੱਟ ਹੈ।
ਦੇ ਦਿਓ ਭਾਈ ਜਿਹੜਾ
ਕਾਲਾ ਪਰ ਗ੍ਰੀਨ ਹੈ ਇੱਕ ਇੱਕ ਕਾਲੇ ਪਰ ਦੂਜਾ।
ਇਹ ਸੋਹਣਾ ਬਹੁਤ ਲੱਗਦਾ ਜਿਹੜਾ ਉਹ ਸੀਗਾ।
ਬਹੁਤ ਜ਼ਿਆਦਾ ਦੇਖੋ ਸੂਟ
ਚੱਲ ਚੰਗਾ ਲੈ ਲੈ ਬਾਈਂ ਦੇ ਦਾ ਲਾ ਫੜ।
ਕਾਲੇ ਨੇ ਸਾਰੇ, ਤੇਰੇ ਕੋਲ ਕਾਲੇ ਸੂਟ ਨੇ, ਸੂਟ ਹੀ ਨੇ ਸਾਰੇ।
ਲਾ ਲੈ ਲੈ। ਮੈਨੂੰ ਤਾਂ ਆ ਵੀ ਸੋਹਣਾ ਲੱਗਿਆ ਸੀ।
ਕਿਹੜਾ ਦੇਖਾਂ ਮੈਂ?
ਮੈਨੂੰ ਤਾਂ ਆ ਵੀ ਫਿੱਟ ਤੀ ਇਹਦੇ ਨਾਲ ਹੈ।
ਹਾਂ ਹਾਂ, ਇਹ ਜ਼ਿਆਦਾ ਜੱਚਦਾ।
ਇਹ ਕੁੜੀਆਂ ਜੀ ਵਾਲਾ ਤਾਂ ਫਿਰ ਤੂੰ ਸਲਵਾਰ ਲਵਾ ਦੇਣੀ ਇਹਦੇ ਨਾਲ, ਬਾਕੀ ਤੇਰੀ ਮਰਜ਼ੀ ਆ ਲੈਣਾ ਲੈ।
ਹਾਂ, ਇਹ ਜ਼ਿਆਦਾ। ਕਿਉਂਕਿ ਇਹ ਬੜਾ ਡਲਟੀ ਜ਼ਿਆਦਾ ਹੋ ਗਿਆ।
ਆਹ ਆਹ ਲੋ ਹੋਇਆ ਗੱਲ ਸਲੁੱਕ ਜੀ ਦੇ ਨਹੀਂ ਕਿ ਨਹੀਂ?
ਇਹ ਜੀ ਫਰੋਕ ਬਣਾ ਲੈ ਕਹਿੰਦੇ ਨੇ ਫਰੋਕ।
ਇਹ ਫਰੋਕਾਂ ਤਾਂ ਚੱਲ ਇਹਨੂੰ ਆਹੀ ਫਿੱਟ ਆਪਾਂ ਨੂੰ।
ਪਾ ਕੇ ਦੇਖੀ।
ਚੱਲ ਆ ਲੈ ਲੈ ਫਿਰ ਚੰਗਾ, ਜਿਹੜਾ ਤੈਨੂੰ ਫਿੱਟ ਹੈ। ਠੀਕ ਹੈ, ਓਕੇ।
ਚੱਲ ਗੁਰਪ੍ਰੀਤ, ਤੈਨੂੰ ਤਾਂ ਆਹੀ ਫਿੱਟ ਆ ਗਿਆ।
ਇਹ ਆ ਮੇਰੀ ਭੈਣ ਦਾ ਬੁਟੀਕ ਜੀ, ਤੇ ਕਮਰੇ ਹੋਰ ਵੀ ਭਰੇ ਪਏ ਨੇ ਕੱਪੜਿਆਂ ਨਾਲ, ਤੇ
ਮੈਨੂੰ ਵੀ ਫਿੱਟ ਆ ਗਿਆ ਹਾਂ।
ਤੈਨੂੰ ਮੈਂ ਮੰਮੀ ਤੇਰੀ ਮੰਮੀ ਆਰਡਰ ਕਰੇ ਨੇ ਤੇ ਉਹ
ਡੇਲੀ ਕੱਪੜਾ ਆਉਂਦਾ ਜਾਂਦਾ, ਪਾਰਸਲ ਜਾਂਦੇ ਨੇ। ਤੇ ਮੇਰਾ ਭਾਣਜਾ ਗੱਬੂ ਗੋਸਾ ਸਾਡਾ ਲਾਡਲਾ,
ਇਹ ਤੇਰੀ ਮੰਮੀ ਉਹ ਲਿਫਾਫੇ ਤੋਂ ਕਹਿ
ਨਹੀਂ, ਉਹ ਸਾਰੀ
ਤੇ ਆ ਪਏ ਨੇ ਵਾਧੂ ਕੱਪੜਾ ਲੈਂਦਾ,
ਆ ਕੱਲ ਆਏ ਨੇ ਪਟਿਆਲੇ ਸਾਰੇ।
ਸਾਹੀ ਸੂਟ ਦੇਖ ਕੇ ਸਾਹੀ ਤੈਨੂੰ ਪੰਪ ਦੇ ਰਹੀ ਆ ਤੇਰੀ
ਆਹ ਭਰੇ ਪਏ ਲਿਫਾਫੇ।
ਇੱਧਰੋਂ ਦਿਖਾ ਕੇ ਲਿਆਉਣਾ, ਇੱਧਰ ਆ ਜਾਓ।
ਮੰਮੀ, ਮਗਰ ਲੱਗ ਜਾਂਦੀ ਹੁੰਦੀ ਆ ਮਿੱਠਾ ਚ।
ਜਿਹੜਾ ਨਹੀਂ ਹੈਗਾ ਨਾਲ ਰੂਮ ਇਹਦੇ ਸਾਰਾ ਟਕਿਆ ਪਿਆ ਉੱਪਰ ਤੱਕ
ਹੂੰ ਭਰਿਆ ਪਿਆ ਮਾਲ ਨਾਲ।
ਹੁਣ ਮੈਨੂੰ ਕਹਿੰਦੇ ਇੱਕ ਮਿੰਟ ਖੜ ਜਾ, ਆਹ ਸੂਟ ਹੈ ਮੇਰੇ ਕੋਲ ਪਤਾ ਇੰਨੇ ਪੁਰਾਣਾ, ਕਹਿੰਦੇ ਜਾਗੋ
ਫਿਰ
ਜੁਗ ਜੁਗ ਜੀ ਭਾਈ ਤੂੰ ਭਾਣਜਾ ਤੂੰ।
ਤੇ ਤੀਆਂ ਤੇ ਭਾਜੀ ਰੱਖੜੀ ਤੇ ਆ ਭਾਜੀ, ਇਹ ਗੱਲ ਨਾ ਕੋਈ ਆਪ ਨਵੇਂ ਕਰਾਉਂਦੇ ਆ।
ਇੱਕ ਮਿੰਟ ਆਪ ਕਰ ਲਓ।
ਚੱਲ ਆਪਾਂ ਜਾਈ
ਭਾਈ ਗੀਨਾ ਨੂੰ ਗੁੱਸੇ ਨਾ ਕਰ ਗੁਰਮੀਤ ਭੈਣੇ।
ਰੱਖੜੀਆਂ ਕਿਹੜੇ ਤੇ ਹੁੰਦੀਆਂ ਨੇ?
ਨੌ ਦੀਆਂ ਜਾਗੋ ਵੇਲੇ ਤਾਂ ਮੈਂ ਉਹ ਪਾ ਲੂੰ, ਮੇਰੇ ਕੋਲ ਪਏ ਨੇ ਜਲਾਈ ਵੇਲੇ, ਤੀਆਂ ਵੇਲੇ ਉਹ।
ਫੇਰ ਤੂੰ ਐ ਕਰ ਲੈ ਜੇ ਉਹ ਚੱਲ ਤੇਰਾ ਬਾਰੇ ਸੋਚਦੇ ਆ ਹਜੇ ਨਹੀਂ। ਤੂੰ ਤਾਂ ਹੋ- ਤੇਰਾ ਫਾਈਨਲ ਆ ਹੁਣ, ਓਕੇ ਆ ਹੁਣ, ਫੇਰ ਤਾਂ ਨਹੀਂ ਕਹਿੰਦੇ ਜੀ ਲਿੱਸਾ ਹੁੰਦਾ ਤੇਰਾ। ਚੱਲ ਇਹਨਾਂ ਦੇ ਹੋ ਗਏ ਜੀ। ਲੈ ਪਾ ਦੇ ਵੀਰੇ ਲਿਫਾਫੇ 'ਚ। ਗੁਰਪ੍ਰੀਤ ਦਾ ਲਿਫਾਫੇ 'ਚ ਪਾ ਦੇ। ਮੈਂ ਚਾਹ ਦੇਖਾਂ, ਤੁਸੀਂ ਪੀ ਲਓਗਾ ਥੋੜੀ ਥੋੜੀ ਚਾਹ?
ਨਾ ਬਾਈ।
ਉਹ ਇਹਦੇ ਥੱਲੇ ਲਾਉਣ ਲੱਗੂਗੀ।
ਉਹ ਰੇੜੇ ਉੱਤੇ ਲੱਗ ਰਿਹਾ। ਪਤਾ ਇੱਥੇ ਪੌੜੀ ਨਹੀਂ ਲਾਈ।
ਇੱਕ ਤੁਸੀਂ ਨਾ ਇੱਕ ਲਾਈਟ ਦਾ ਕਰਾ ਖੰਭੇ ਦਾ ਥੋੜਾ ਗਲਤ ਹੈ। ਇਹਨਾਂ ਕਾਰਨ ਕੀ ਹੈ ਨਾ, ਕਈ ਵਾਰ ਬੰਦਾ ਚੀਜ਼ ਕੋਈ ਚੀਜ਼ ਨਿਕਲ ਜੇ, ਟਰੈਕਟਰ ਟਰਾਲੀ ਕਣਕ ਦੀ ਭਰੀ ਹੋਈ ਬ੍ਰੇਕ ਨਾ ਲੱਗਣ, ਉਹ ਤਾਂ ਵਾਹਣ 'ਚ ਜਾ ਕੇ ਖੜ ਜੇ, ਕੋਈ ਨੁਕਸਾਨ ਨਹੀਂ।
ਥੱਲੇ ਰਹਿ ਜਾ।
ਬ੍ਰੇਕ ਵੱਜਿਆ ਗਿਆ ਹੈ ਬ੍ਰੇਕ।
ਦੇਖ ਭੈਰੀ ਟਰੈਕਟਰ ਸਾਡਾ।
ਹਾਂ, ਤੁਹਾਡਾ ਨਾ ਇਹ ਥੋੜਾ ਜਿਹਾ ਇਹ ਘਟਦਾ। ਚਲੋ ਦੇਖੀ ਨਹੀਂ ਲੈ ਭਾਈ, ਪ੍ਰਵਾਨ ਕਰੀ ਹੈ ਤੇਰੇ
ਧੰਨਵਾਦ ਭਾਈ, ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ। ਠੀਕ ਆ, ਵੀਰਵਾਰ ਹਾਂ ਵੀਰਵਾਰ ਨੂੰ ਨਹੀਂ, ਸ਼ਨੀਵਾਰ ਨੂੰ। ਇਹ ਬੋਲੇ ਗੱਡੀ ਉਹ ਰਹਿ ਗਿਆ ਸੱਚ, ਉਹ ਰਹਿ ਗਿਆ।
ਤੇ ਅੰਦਰ ਬੈਠਣ ਤੋਂ ਸਾਨੂੰ ਕੋਈ ਪਤਾ ਨਹੀਂ ਲੱਗਿਆ ਜਦੋਂ ਹੁਣ ਅਸੀਂ ਬਾਹਰੋਂ ਆ ਕੇ ਤੇ ਅਮਰਤ ਭੈਣ ਕੋਲ ਜਾਂਦੇ ਹਾਂ।
ਹੋਰ ਵਾਲੀ ਗਰਮੀ ਹੈ।
ਹੁਣ ਅਮਰਤ ਭੈਣ ਕੋਲ ਜਾ ਕੇ ਫਿਰ ਹਰਕੀਤ ਭੈਣ ਕੋਲ ਜਾ ਕੇ ਫੇਰ ਪਿੰਡ ਜਾਵਾਂਗੇ ਹੁਣ।
ਫੇਰ ਸਾਨੂੰ ਆਪਦਾ ਘਰ ਨਸੀਬ ਹੋ।
ਫਿਰ ਅਸੀਂ ਆਪਦੇ ਘਰੇ ਜਾ ਕੇ ਰੋਟੀ ਪਾਣੀ ਬਣਾ ਕੇ ਫੇਰ ਕਿਤੇ ਕੰਮ ਨਿਬੜੂ ਆਪਣਾ। ਚਲੋ ਇਹ ਆਏ ਸੀ ਵੀ ਭੈਣ ਹੋਣੀ ਦਾ ਸਮਾਨ ਕਿਤੇ ਖਰਾਬ ਨਾ ਹੋ ਜੇ ਪਿਆ, ਤੇ ਚੱਲ ਟਾਈਮ ਸਿਰ ਪਹੁੰਚ ਗਿਆ ਤੇ ਵਧੀਆ। ਇਹ ਭੈਣ ਕੋਲੇ ਥੋੜਾ ਵੱਧ ਹੀ ਟਾਈਮ ਲੱਗ ਗਿਆ, ਹੁਣ ਉਹਨਾਂ ਕੋਲੇ ਥੋੜਾ ਥੋੜਾ ਘੱਟ ਟਾਈਮ ਲੱਗਿਆ ਜਾਊ ਸਾਨੂੰ।
ਚੁੰਨੀ ਠੀਕ ਹੈ।
ਲੋ ਜੀ, ਆਪਣੇ ਕੋਲ ਵੀ ਆ ਗਿਆ ਸੰਧਾਰਾ। ਮੈਂ ਸਵੇਰ ਦੀ ਅੱਖਾਂ ਪੱਕ ਗਈਆਂ ਦੇਖਦੇ ਨੂੰ, ਜਦੋਂ ਗੱਡੀ ਦਾ ਖੜਕਾ ਆਉਂਦਾ। ਪਹਿਲਾਂ ਤਰਸੇਮ ਹੋਰੀ ਕਹਿੰਦੇ ਕੱਲ ਦਾ ਹੀ ਕਹੀ ਜਾਂਦੇ ਸੀ, ਕਹਿੰਦੇ ਜੋਤ ਕਹਿੰਦਾ ਪਾਪਾ ਕੱਲ ਨੂੰ ਆਵਾਂਗੇ। ਮੈਂ ਕਿਹਾ ਚੱਲ ਮੇਰੇ ਕੋਲ ਆਉਣਗੇ। ਪਹਿਲਾਂ ਤਰਸੇਮ ਕਿਸੇ ਰੌਲੇ ਚ ਵਗ ਗਿਆ, ਤੁਹਾਨੂੰ ਪਤਾ ਹੀ ਹੈ ਹਨਾ, ਪੰਚਾਇਤ ਮੈਂਬਰ ਕਰਕੇ ਕੋਈ ਨਾ ਕੋਈ ਸਵੇਰ ਵੇਲੇ ਪੰਗਾ ਪਿੰਡ 'ਚ ਪਿਆ ਹੀ ਰਹਿੰਦਾ, ਕਿਸੇ ਦੀ ਵੱਟ ਦਾ ਰੌਲਾ, ਕਿਸੇ ਦੇ ਘਰ ਦਾ ਕਲੇਸ਼ ਹਨਾ। ਉੱਥੇ ਟਾਈਮ ਲੱਗ ਗਿਆ। ਫਿਰ ਮੈਂ ਅਮਨ ਨੂੰ ਮੈਸੇਜ ਕੀਤਾ, ਮੈਂ ਕਿਹਾ ਹੁਣ ਸਾਢੇ ਦਸ ਹੋ ਗਏ, ਪੌਣੇ ਗਿਆਰਾਂ। ਮੈਂ ਕਿਹਾ ਅਮਨ ਤੁਸੀਂ ਆਓਗੇ? ਕਹਿੰਦੀ ਭੈਣੇ ਤਿਆਰ ਹੋਏ ਬੈਠੇ ਆ। ਮੈਂ ਤੇ ਨੀਤੂ ਕਹਿੰਦੀ ਤਿਆਰ ਹੋਏ ਬੈਠੇ ਆਂਗੇ, ਦੇਖੋ ਕਹਿੰਦੀ ਤਰਸੇਮ ਵੀ ਰੌਲੇ 'ਚ ਗਿਆ ਹੋਇਆ ਹੈਗਾ। ਫਿਰ ਇਹਨਾਂ ਨੂੰ ਕਵੇਲਾ ਹੋ ਗਿਆ, ਫਿਰ ਇਹ ਸਿੱਧੇ ਲੰਘ ਗਏ ਵੀ ਇੱਥੇ ਤਾਂ ਚੱਲ ਨੇੜੇ ਆ, ਜੇ ਟਾਈਮ ਨਾ ਰਿਹਾ ਫਿਰ ਵੀ ਅਸੀਂ ਚੱਲ ਕੱਲ ਨੂੰ ਵੀ ਆ ਜਾਂਗੇ ਹਨਾ। ਮੈਨੂੰ ਆਏ ਸੀ, ਮੈਂ ਕੱਲ ਨੂੰ ਕਿਤੇ ਫਿਰ ਅਸੀਂ ਵੀ ਜਾਣਾਗਾ ਰਿਸ਼ਤੇਦਾਰੀ 'ਚ, ਵੀ ਕਿਤੇ ਵਿਚਾਰੇ ਮੁੜਨ ਨਾ ਹਨਾ। ਚਲੋ ਵਧੀਆ ਹੋ ਗਿਆ, ਟਾਈਮ ਕੱਢ ਲਿਆ ਅੱਜ ਇਹਨਾਂ ਨੇ।
ਹਲ ਤਾਂ ਜੋਤ ਕਹਿੰਦਾ ਸੀਗਾ, ਕਹਿੰਦਾ ਮੈਂ ਤੇ ਬੀਬੀ ਅਸੀਂ ਗੱਡੀ 'ਚ ਜਾਵਾਂਗੇ, ਕਹਿੰਦਾ ਮੈਂ ਗੱਡੀ ਚਲਾਉਂ, ਬੀਬੀ ਬੈਠੀ ਹੋਊਗੀ।
ਗੱਡੀ ਤੇ ਆਉਣਾ ਕਹਿੰਦਾ ਇਹਨਾਂ, ਮੈਂ ਬਾਗ ਜੀ ਪੁੱਤ ਚੱਲ ਮੈਂ
ਕਹਿੰਦਾ ਮੈਂ ਅਸੀਂ ਆਖਿਆ ਚੱਲ ਵੀ ਆਉਂਦੀ ਤਾਂ ਹੈਗੀ, ਵੀ ਊਂ ਡਰ ਲੱਗਦਾ ਹੈਗਾ ਭੈਣੇ ਹਨਾ, ਵੀ ਨਿਆਣਾ ਗਾ।
ਹਾਂ, ਹਜੇ ਨਿਆਣਾ ਥੋੜਾ ਜਿਹਾ। ਹਾਂ
ਚੱਲ ਅਸੀਂ ਆਖਿਆ ਇੱਥੇ ਤਾਂ ਨੇੜੇ ਹੈਗਾ ਹਨਾ, ਵੀ ਚੱਲ ਲੈ ਜੀ ਬੀਬੀ ਨੂੰ, ਤੁਸੀਂ ਦੋਨੇ ਜਾਣੇ ਵਗ ਜਿਓ।
ਹਾਂ,
ਚਲਾ ਲੈਂਦਾ ਵਧੀਆ ਮੌਸਮ ਥੋੜਾ ਮੈਂ ਘੂਰ ਕੀ ਰੱਖਦਾ ਵੀ ਜਵਾਕ ਕੰਟਰੋਲ ਚ
ਤੇ ਫਿਰ ਹੁਣ ਅਸੀਂ ਆਖਿਆ ਸਕੂਲ ਤੋਂ ਤਾਂ ਹਾਂ
ਨਾ ਹੌਲੀ ਰੱਖੇ ਗੱਡੀ ਤਾਂ,
ਚੱਲਦਾ।
ਹਾਂ
ਹੋਰ ਹੌਲੀ ਦਾ ਹੀ ਹੁੰਦਾ ਹਨਾ।
ਨਹੀਂ ਇੱਕ ਬਈ ਸਾਰਾ ਵਧੀਆ ਚਲਾ ਜਾਂਦਾ।
ਨਹੀਂ, ਕੋਈ ਨਾ, ਹੋ ਜਾਣ ਦੇ ਹੋਰ, ਹਜੇ ਛੋਟਾ ਹੀ ਆ, ਸੋਲਾਂ
ਮੈਨੂੰ ਆਇਆ ਵੀ ਅਜੇ ਮਾੜਾ
ਹੋਰ
ਨਾ ਹਾਂ ਮਾਸੀ, ਹਾਂ ਸਤਾਰਵਾਂ ਸਾਲ ਲੱਗ ਗਿਆ ਹੁਣ।
ਸਾਲ ਦਾ ਹੋਊ ਹੁਣ।
ਸਤਾਰਵਾਂ ਲੱਗ ਗਿਆ ਹੋਣਾ।
ਹਾਂ, ਸਤਾਰਵਾਂ ਲੱਗਿਆ।
ਤੇ ਨਹੀਂ ਉਹ ਕਹਿ ਹੱਸਦਾ ਸੀਗਾ।
ਛੋਟਾ ਨਾ ਹਜੇ, ਕੁਛ ਨਹੀਂ ਹੁੰਦਾ, ਸਾਰੀ ਉਮਰ ਚਲਾਉਣੀ ਆ।
ਤਾਂ ਜੇ ਤਰਸੇਮ ਤੂੰ ਨਾਲ ਹੁੰਦਾ ਉਰੇ ਬਿਠਾ ਲਿਆ ਕਰ।
ਹਾਂ,
ਮੈਂ ਇੱਥੋਂ ਡਰਦਾ ਕਾਹਨੂੰ ਟੋਕ ਟਕਾਈ ਵਾਲੀ ਗੱਲ ਆ।
ਸੁਖਮਨ ਦੇ ਤੋਂ ਦੇਖ ਕੇ ਉਹਨੂੰ ਡਰ ਜਾਂਦਾਗਾ।
ਹਾਂ, ਆ ਸੁਖ ਇਹਨਾਂ ਨਾਲ
ਉਹ ਅਸੀਂ ਮਾਸੀ ਮਾੜੇ ਜਿਹੇ ਬਾਹਰੇ ਕੱਢ ਕੇ ਵੀ ਖੜਾ ਲੈਂਦਾ ਉਹ ਨਹੀਂ।
ਕੱਲਾ ਮਾਸੀ ਕਣਕ ਵੀ ਕਣਕ ਬੀਜ ਲੈਣਾ, ਸਪਰੇਅ ਕਰ ਲਾ, ਰੇਹ ਸਿੱਟ ਲਾ, ਕੰਮ ਸਾਰਾ ਸਿੱਖ ਗਿਆ।
ਕੁਛ ਨਹੀਂ, ਆਪੇ ਚਲਾ ਲਿਆ ਕਰੂ ਫਿਰ
ਹਾਂ
ਵਾਹ ਵਾਹੀ ਸਾਰੀ ਕਰ ਲੈਣਾ।
ਹਰ ਲੈਂਦਾ ਹੁਣ ਛੋਟਾ,
ਹੋਰ
ਕੰਮ ਹਨਾ।
ਲੰਘ ਜਾਂਦੇ ਸਾਲ ਸਾਲ।
ਨਾ ਹਲੇ ਤਾਂ ਕਾਹਨੂੰ, ਅਸੀਂ ਤਾਂ ਹੱਸਦੇ ਚੌੜ ਕਰਦੇ ਸੀਗੇ।
ਹਜੇ ਤਾਂ ਨਿਆਣਾ ਗਾ। ਊਂ ਉਹ ਕਈ ਵਾਰ ਕਹੇ ਹਟਿਆ ਪੋ ਹੁਣ ਮੈਂ ਤੇਰੇ ਕੋਲ ਸੰਧਾਰਾ ਲੈ ਕੇ ਆਊਂ ਤੀਆਂ ਵੇਲੇ ਆਊਂ। ਮੈਂ ਕਿਹਾ ਚੰਗਾ ਪੁੱਤ ਊਂ ਆ ਜਾ ਕਰ। ਮੈਂ ਕਿਹਾ ਨਾ ਉਹ ਬਹਾਨੇ ਜੇ ਨਾਲ ਆਇਆ ਜਾਂਦਾ, ਮੈਂ ਊਂ ਆ ਜਾ ਕਰ।
ਸ਼ਨੀਵਾਰ ਨੂੰ ਗੁਰਮੀਤ ਆਊ, ਉਦੋਂ ਆ ਜਾਓ ਤੁਸੀਂ, ਨਾਲੇ ਤੀਆਂ ਤੇ ਆ ਜਾਓ। ਚੰਗਾ ਭੈਣੇ, ਤੁਹਾਨੂੰ ਸੱਦਾ ਵੀ ਦੇਣ ਆਇਆ ਨਾਲ।
ਕੋਈ ਨਾ, ਤੀਆਂ ਦਾ ਹੈ। ਕੋਈ ਨਾ,
ਹਾਂ, ਨਾਲ ਸੰਧਾਰਾ ਨਾਲ ਹੀ ਲੱਗ ਗਿਆ ਵਾਂਗੂ ਸਾਰਾ ਸੱਦਾ ਪੱਕਾ ਕੰਮ ਕਰਕੇ ਜਾਓ।
ਕੋਈ ਨਾ।
ਆ ਜਾਓ ਜ਼ਰੂਰ।
ਜੇ ਉਹਦੇ ਕੋਈ ਡਿੱਕਾ ਹੋਇਆ ਫਿਰ ਅਸੀਂ ਪੱਕਾ ਰੱਖੜੀ ਵਾਲੇ ਦਿਨ ਆਵਾਂਗੇ ਹੈਨਾ।
ਹਾਂ ਜ਼ਰੂਰ। ਹਾਂ,
ਮੈਂ ਵੀ ਅਹ, ਪਰਸੋਂ ਨੂੰ ਦੇਖਦਾ, ਮੈਂ ਜਾਊਂਗਾ ਸੀਨੀ ਵਾਲ, ਨਾਲ ਤਾਂ ਜਵਾਕੜੀ ਉਹਨਾਂ ਨੇ ਕੁਛ ਉੱਧਰ ਚਾਚੇ ਮੁੰਡੇ ਮਾੜਾ ਮੋਟਾ ਦੇ, ਨਾਲੇ ਕਹਿੰਦੀ ਮੈਂ ਤਾਂ ਰੱਖੜੀ ਬਣਾ ਕੇ ਲੈ ਜਾਣਾ, ਰੱਖੜੀ ਬਣਾ ਲਿਆਉਂਗਾ।
ਹਾਂ, ਮੱਖਣ ਕਰਕੇ ਕੁਛ ਬਣਾ ਲਾਂਗੇ।
ਇਹ ਤਾਂ ਲਾ ਨੇ ਟਾਈਮ, ਮੈਂ ਤਾਂ ਜਦੋਂ ਨੂੰ ਅਮਨ ਨੇ ਕਿ ਤਿਆਰ ਹੋਣਾ ਉਦੋਂ ਨੂੰ ਤਾਂ ਮੈਂ
ਐ ਲੱਗਦਾ ਕੁੜੀ ਤਾਂ ਪੇਕੀ ਆਉਂਦੀ ਨਹੀਂ, ਪ੍ਰਾਹੁਣਾ ਸਹੁਰੇ ਫਿਰਦਾ।
ਹੋਰ ਕੋਈ ਤੂੰ ਵਗ ਜੀ, ਘਰ ਤਾਂ ਕੁਛ ਨਹੀਂ ਹੁੰਦਾ, ਇੱਕ ਦਿਨ ਨਾ ਧੋਈ ਵਿਹੜਾ ਕਾ ਕੱਪੜੇ
ਭੈਣੇ ਆਏ ਬਈ ਹਰਕੀਤ, ਜੇ
ਨਹੀਂ
ਜੇ ਇੱਕ ਤਾਂ ਹੁਣ ਕੰਮ ਛੱਡ ਕੇ ਵੀ ਜਾਣਾ ਪੈਂਦਾ।
ਇਹ ਨਾ ਮੇਰੀ ਗੱਲ ਸੁਣ, ਸਵੇਰੇ ਕਹਦੇ ਵੀ ਮੈਂ ਵੀ ਤਰਸੇਮ ਨੌ ਵਜੇ ਤੋਂ ਨਿਬੇੜ ਦੂੰ ਕੰਮ, ਇਹ ਕਹਿੰਦੀ ਆਪਾਂ ਗਿਆਰਾਂ ਵਜੇ ਤੋਂ ਪਹਿਲਾਂ ਕਹਿੰਦੇ ਤੁਰਨਾ ਨਹੀਂ।
ਹੂੰ ਹਾਂ,
ਮਾਸੀ ਅੱਜ ਨਾ ਮਾਸੀ ਮੈਂ ਕੰਮਣ ਲੱਗ ਗਈ ਕੰਮ ਕਰਦੀ, ਮੈਨੂੰ ਇੰਨੀ ਗਰਮੀ ਆਈ, ਮੈਂ ਆਖਿਆ ਵੀ ਉਹਦੇ ਆਉਂਦੇ
ਅੱਜ ਇਹ ਸਾਢੇ ਦਸ ਤਿਆਰ ਹੋ ਗਈ ਸੀ।
ਗਰਮੀ ਵੀ ਹੈ।
ਤੋਂ ਪਹਿਲਾਂ ਵੀ ਮੈਂ ਤਿਆਰ ਹੋ ਜਾ, ਮੈਂ ਲੱਗਾ ਵੀ ਡਿੱਗੂੰਗੀ ਇੰਨੀ ਗਰਮੀ
ਗਰਮੀ ਸਵੇਰੇ ਬਾਹਲੀ ਸੀ।
ਨਹੀਂ ਪੁੱਤ, ਕੰਮ ਨਿਬੜਦਾ ਹੀ ਨਹੀਂ ਜਾਣਾ ਹੁੰਦਾ।
ਜੇ ਨਿਬੜਦਾ ਨਹੀਂ ਮਾਸੀ, ਜਿੰਨਾ ਮਰਜ਼ੀ ਹੋ।
ਨਿੱਕੇ ਨਿੱਕੇ ਕੰਮ ਪਤਾ ਨੀ ਕੀ ਗੱਲ, ਤੁਰਨ ਵੇਲੇ ਵੀ ਨੀ ਨਿਬੜਦੇ ਹੈਗੇ।
ਜਿੰਨਾ ਚਿਰ ਆਪਾਂ ਰੋਟੀ ਪਾਣੀ ਨਹੀਂ ਖਾਂਦੇ, ਭਾਂਡਾ ਠੀਕਰ ਨਹੀਂ ਚੱਕਿਆ ਜਾਂਦਾ, ਫੇਰ ਵੀ ਨਹੀਂ ਹੁੰਦਾ।
ਹੁਣ ਮੇਰੀ ਮੰਮੀ ਨੂੰ ਵੀ ਆਇਆ ਹੋਏ ਨੇ ਵੀ ਆਇਆ, ਚਲ ਮੈਂ ਜਾ ਉਹਨਾਂ ਕੋਲ ਦਿਨ ਵੀ ਹੱਥ
ਹੂੰ।
ਬੰਦੇ ਨੂੰ ਤਾਂ ਮੋਟੇ ਕੰਮ
ਨੂੰ ਮੁੜ ਕੇ ਦੂਜੇ
ਨਹੀਂ, ਮੈਂ
ਹੁੰਦੇ ਆ।
ਦਿਨ ਆਊ।
ਤਾਂ ਹੁਣ ਆਇਆ ਮੇਰੇ ਵੀ ਉਧਰ ਕਰੇ ਉਹਨੇ, ਮੇਰਾ ਇੱਥੇ ਹੀ ਮੁੱਕਦਾ ਹੁੰਦਾ।
ਇੱਥੇ ਨਹੀਂ ਮੁੱਕਦਾ ਮਾਸੀ, ਬਾਹਲਾ ਹੁੰਦਾ ਨਿੱਕਾ ਨਿੱਕਾ।
ਆਹੋ ਨਾਲ ਬੀਬੀ ਹੁਣ ਅਹ, ਕੁੜੀਆਂ ਦੇ ਟਿਫਨ ਪੈਕ ਕਰ ਦਿੰਦੀ ਐ।
ਉਹ ਨਿੱਕੇ
ਲਿਬੜਿਆ ਲਿਬੜਿਆ
ਹਾਂ, ਗਰਮੀ।
ਪੱਖਾ ਤੈਨੂੰ ਸੁਣ।
ਬਾਹਰੋਂ ਆ ਕੇ ਤਾਂ ਕੇਰਾ ਲੱਗਦਾ ਹੈ ਨਾ, ਕੇਰਾ ਤਾਂ ਲੱਗਦਾ ਬਾਹਰੋਂ ਆ ਕੇ ਠੰਡਾ, ਫੇਰ ਨਹੀਂ।
ਹੂੰ ਹੂੰ।
ਨਹੀਂ ਕਿ ਨਹੀਂ, ਸ਼ਾਂਤੀ ਹੈ।
ਗਰਮੀ ਹੁੰਦੀ ਹੈ।
ਖੜਕਾ ਵੀ ਬੜਾ ਫਾਇਦਾ ਨਹੀਂ, ਵੀਡੀਓ ਵੀਡੀਓ ਬਣਾਉਣੇ ਐਵੇਂ ਖੜਕੇ ਦਾ।
ਹਾਂ, ਫਿਰ ਬਾਹਰ ਪੱਖੇ ਦੀ ਖੈਂ ਖੈਂ ਹੋਈ ਜਾਂਦਾ।
ਸਾਡੀ ਵੀਡੀਓ 'ਚ ਖੜਕਾ ਵੱਧ ਹੁੰਦਾ।
ਤੂੰ ਤੁਸੀਂ ਪੱਖਾ ਲਾ ਕੇ ਵੀਡੀਓ ਬਣਾਉਣੇ, ਤੁਹਾਨੂੰ ਕਮੈਂਟ ਵੀ ਆਉਂਦੇ ਨੇ ਵੀ ਵੀਡੀਓ 'ਚ ਖੜਕਾ ਜ਼ਿਆਦਾ ਹੁੰਦਾ।
ਹੂੰ। ਕਰਦੇ ਬੰਦ।
ਉਹ ਕਢਵਾਊਗਾ ਉਹ ਕੜਾਹੀ ਜੀ ਚ, ਬਿਜਲੀ ਵਾਲੀ ਚ।
ਉਹ ਚ ਹੁੰਦਾ।
ਲੋ ਜੀ, ਹੁਣ ਨੀਤੂ ਅੱਜ ਨਾ ਖੁਸ਼ ਹੋਈ ਬੈਠੀ ਆ, ਮੈਨੂੰ ਦਿਖਾਇਆ ਸੂਟ, ਗੁਰਮੀਤ ਨੇ ਦਿੱਤਾ ਹੋਊਗਾ ਸੂਟ।
ਉਹ ਖਰਾਬ ਹੋਏ ਨੇ।
ਤੇ ਕਹਿੰਦੀ ਮੈਨੂੰ ਹੋਰ ਦਿੰਦੀ ਸੀਗੀ, ਕਹਿੰਦੀ ਮੈਂ ਆਖਿਆ ਮੈਂ ਤਾਂ ਪਸੰਦ ਆ ਬੁਟੀਕ 'ਚ, ਜਿਹੇ ਜਿਹਾ ਪਸੰਦ ਹੋਇਆ ਹੋਇਆ ਚੱਲਿਆ ਹੀ ਹੈ।
ਉਹ ਕੁੜੀਆਂ ਕਰਨਗੇ, ਤੂੰ ਆ ਲੈ ਲੈ ਤੂੰ ਆਹ।
ਤੇ ਆ ਮੈਂ ਮੈਂ ਦੇਤਾ, ਮੈਂ ਕਿਹਾ ਚੱਲ ਚਲੀ।
ਇਹ ਜੇ ਦਿੰਦੀ ਸੀ ਭੂਆ, ਮੈਂ ਕਿਹਾ ਜੇ ਤਾਂ ਮੈਂ ਕਿਹਾ ਜੇ ਤਾਂ ਮੇਰੀ ਭੂਆ ਦਊਗੀ।
ਇਹਦੇ ਨਾਲ ਦੇ ਦਿੰਦੀ ਸੀ। ਜੇ ਮੈਨੂੰ ਭੂਆ ਦਿਓ। ਚੱਲ ਵਧੀਆ ਬੋਲਣ ਵਾਲੀ ਤੇ ਜੇ ਤਾਂ ਦੋ ਇੱਕੋ ਜਿਹੇ ਇੱਕੋ ਜਿਹੇ ਕੀ ਕਰਨੇ ਤੀ ਹਨਾ ਆਪਣਾ।
ਕਹਿੰਦੀ ਹਾਂ, ਆਈ ਕਹਿੰਦੀ ਸੀਗੀ।
ਆ ਤਾਂ ਹੁਣ ਵੀ ਪੈ ਜੂ।
ਇਹ ਤਾਂ ਹੁਣ ਪੈ ਜੂ ਨੀ
ਹਾਂ
ਧੋ ਕੇ ਸਮਿਆ ਲਿਓ, ਧੋ ਕੇ।
ਤੂੰ ਪੋਲ ਧੋ ਧੋ ਤੀਆਂ
ਨਹੀਂ ਨਹੀਂ, ਹੋਈ ਪੋਲਾ ਜਾ।
ਹਾਂ ਹਾਂ, ਨਾ ਨਾ,
ਹੁਣ ਪਹਿਲਾਂ ਪੋਲਾ ਜਿਹਾ ਹੋ ਜੂ ਨਹੀਂ ਜਿਹੜਾ ਚੜੂਗਾ ਨਹੀਂ ਹਨਾ।
ਹੂੰ।
ਪਾਣੀ ਦੇ ਵਿੱਚ ਉਹ ਕਰਕੇ
ਹਾਂ, ਨਹੀਂ ਇਹਦਾ ਆਹੋ ਨਿਕਲ ਜੂ ਆਕੜ ਜੀ ਹਨਾ। ਇਹਦਾ ਤਾਂ ਬਾਹਰ ਵਾਜੇ ਤੇ ਫਰਾਕ ਸੂਟ ਬਣੂਗਾ ਨੀ ਤੂੰ।
ਹਾਂ, ਫਰਾਕ ਬਣਵਾ ਬਣਵਾ ਕੇ ਪਲਾਜ਼ੋ ਬਣਵਾ ਲੂੰਗੀ।
ਹਾਂ ਹਾਂ। ਲੈ ਨੀਤੂ, ਨੀਤੂ ਨੂੰ ਦੋ ਸੂਟ ਬਣ ਗਏ ਅੱਜ, ਤੀਜਾ ਅਮਰਤ ਨੇ ਦੇਤਾ।
ਉਹ ਮੈਂ ਸਵਾ ਸਵਾਉਣ ਨੂੰ ਦੇਤਾ ਕੱਲ।
ਚੱਲ ਤੀਆਂ ਤੇ ਮੌਜ ਨਾਲ ਪਾਈ, ਦੋ ਦਿਨ ਤੀਆਂ ਨੇ, ਇੱਕ ਦਿਨ ਉਹ ਪਾਈ।
ਲਾਹੀ ਪਪਾਈ।
ਹਾਂ, ਬਾਲੀਆਂ ਭੂਆ ਸੌਖਾ ਕਾ ਔਖਾ ਹੈ?
ਸੌਖਾ ਸੌਖਾ।
ਸੌਖਾ। ਬਾਲੀਆਂ ਭੂਆ ਨੂੰ ਸੌਖਾ ਕਾ ਔਖਾ ਹੈ?
ਚਲੀ।
ਚਲੋ।
ਚਲ ਹੁਣ ਕਾਹਲ ਹੋਈ ਪਈ ਆ।
ਗਰਮੀ ਵਾਲੀ ਹੈ।
ਚਲੋ ਬਈ ਤ- ਤੜਕੇ ਦੇ ਆਏ ਨੇ, ਇਹਨਾਂ ਨੇ ਵੀ ਹੁਣ ਘਰ ਸਾਹਮਣੇ ਤਰਸੇਮ ਦਾ ਥਕਾਵਟ ਹੋਈ ਪਈ ਆ। ਜੇ ਜੇ ਥਕਾ ਸ਼ੂਗਰ ਦਾ ਮਰੀਜ਼ ਆ ਹਨਾ, ਜੇ ਨਾ ਰੈਸਟ ਕਰੇਗਾ ਭੈਣੇ ਮੈਨੂੰ ਬਾਹਲਾ ਔਖਾ ਹੁੰਦਾ ਗਾ।
ਹੋਰ ਟੁੱਟਣ ਲੱਗ ਗਿਆ।
ਹੋਰ ਇੱਕ ਮਿੱਠਾ ਕਿੱਠਾ ਖਾਦਾ ਜਾਂਦਾ, ਤਲੀ ਚੀਜ਼ ਖਾਧੀ ਜਾਂਦੀ ਆ, ਆਪਾਂ ਰਿਸ਼ਤੇਦਾਰੀ ਚ ਵਗ ਜਾਂਦੇ, ਜੂਸ ਜਾਸ ਪੀਤਾ ਜਾਂਦਾ।
ਅੱਜ ਤਾਂ ਔਰ ਅੱਜ ਠੰਡੇ ਠੰਡੇ ਪੀ ਲਏ ਸਾਰੇ ਸਾਰੇ।
ਹਾਂ
ਹੁਣ ਗੋਲੀ ਲੈਤੀ ਹੈ ਮੈਂ ਰਾਹ ਚ ਆ ਕੇ, ਇਹਦੇ ਵਿੱਚ ਪੱਤਾ ਰੱਖਦਾ ਗੱਡੀ 'ਚ ਲੈ ਕੇ ਉੱਤੇ ਰੱਖੀ ਤੇ ਪਾਣੀ ਮੰਗਾ ਕੇ ਬਾਹਰ ਚ ਗੋਲੀ ਲੈ ਕੇ ਫੇਰ ਤੁਰ।
ਹਾਂ, ਆਈ
ਲੱਤਾਂ ਲੁੱਤਾਂ ਬਾਹਲੀਆਂ ਦੁਖਣ ਲੱਗ ਜਾਂਦੀਆਂ।
ਭੂਆ, ਹੁਣ ਜੇ ਤੁਸੀਂ ਤੀਆਂ ਵੇਲੇ ਆਏ, ਰਾਤ ਰਹਿ ਕੇ ਜਾਇਓ।
ਥਕਾ। ਚੰਗਾ ਪੁੱਤ, ਆਵਾਂਗੇ, ਜ਼ਰੂਰ ਆਵਾਂਗੇ।
ਤਾਰਾ ਆਪੇ ਕੱਢ ਲੂ ਫੁੱਫੜ।
ਹੂੰ। ਉਹ ਉੱਪਰ ਨਹੀਂ ਸਾਥੀ।
ਉੱਪਰ ਨੇ ਕੀ ਨੱਚਣਾ ਤੀਆਂ ਤੇ
ਠੀਕ ਹੈ ਗੱਲ ਹੈ ਫਿਰ ਕੁੜੀ ਦੀ।
ਹੈਂ, ਕੱਢ ਲੂ ਧਾਰ ਤਾਂ ਹੁਣ।
ਤੇ ਪ੍ਰਾਹੁਣੇ ਤਾਂ ਨਾਲ ਹੀ ਜਾਂਦੇ ਹੁੰਦੇ ਨੇ ਕੁੜੀਆਂ ਦੇ।
ਕੁੜੀਆਂ ਦੇ ਨਾਲ ਹੀ ਆਉਂਦੇ ਹੁੰਦੇ ਆ।
ਹੋਰ ਹੋਰ ਹੁੰਦਾ ਹੀ ਹੈਗਾ।
ਨਾਲੇ ਇਹਦੇ ਸਾਲੀਆਂ
ਇਹਨਾਂ ਨੂੰ ਐਂ ਟੱਕਰ ਕੇ ਕੁਲਵੀਰ
ਹਾਂ ਹਾਂ।
ਬੋਲੀਆਂ ਪਾ ਦੇਣਗੀਆਂ।
ਮਾਸੀ ਕੁਲਵੀਰ ਉਰੇ ਮੈਂ ਕਿਹਾ ਥੱਪਾ ਲਾਓ, ਐ ਭੱਜ ਲੋ ਟੋਬੇ ਕਿ ਨਿਕਲ ਲੈ।
ਇਹ ਤਾਂ ਨਹੀਂ ਪਤਾ ਕਹਿ ਕੋਈ ਸੁੱਟੂ।
ਚਲੋ।
ਅੱਗੇ ਆਈ ਹੁੰਦੇ ਪ੍ਰਾਹੁਣੇ ਨਾਲ ਹੀ ਆ ਕੇ ਬਹਿ ਜਾਂਦੇ ਕਿੰਨੇ ਕਿੰਨੇ ਦਿਨ ਤੀਆਂ ਚ ਕਿੰਨਾ ਕੁਛ ਉਹ ਕਰੀ ਜਾਂਦੇ ਚੌਂਕ
ਹਾਂ, ਮਾਨਸਾ ਵਾਲੀ ਭੂਆ,
ਆਹ ਪੁਰਾਣੇ ਗਾਣੇ ਜਿਹੇ ਨੇ ਜਿਹੜੇ ਐਂ ਜੁੜੇ ਹੋਏ ਨੇ, ਉਹ ਪੁਰਾਣੇ ਤੀਆਂ ਤੂਆਂ ਗਾਣੇ।
ਮੈਂ ਕਿਹਾ ਮਾਨਸਾ ਵਾਲੀ ਭੂਆ ਜਦੋਂ ਆਈ ਸੀ, ਫੁੱਫੜ ਨਾਲ ਹੀ ਆ ਗਿਆ।
ਹਾਂ
ਮੰਜੇ ਤੇ ਚਾਦਰ ਫਸਾ ਕੇ ਅਸੀਂ ਗਦੈਲਾ ਫਸਾ ਕੇ, ਚਾਦਰ ਫਸਾ ਕੇ, ਫੇਰ ਉੱਤੇ ਬੈਠਾ ਕੇ ਹਨਾ ਕਿੰਨੇ ਦਿਨ ਲ- ਰਹਿ ਕੇ ਗਏ ਸੀ ਐਂ ਹਫਤਾ।
ਹਾਂ, ਹਫਤਾ ਲਾ ਕੇ ਗਿਆ ਸੀ ਨਾ। ਹਾਂ, ਉਹਦਾ ਦੋ ਸਰਾਣੇ ਲਾਉਂਦਾ ਸੀ ਹਨਾ, ਸ਼ਰਾਬ ਮੇਜ਼ ਤੇ ਤਾਂ
ਦਾ ਵਿੱਚ ਪਲੇਟ ਰੱਖਦੀਆਂ ਪਾਣੀ।
ਇੱਕ ਤਾਂ ਇੱਕ ਇੱਕ
ਵਹੀਂ ਜਦੋਂ ਆਉਂਦਾ ਹੀ
ਹਾਂ, ਬਣਾਈ ਸਬਜ਼ੀ ਤੇਰੀ ਭੂਆ ਬਣਾਊ ਆਪੇ।
ਸਪੈਸ਼ਲ ਪ੍ਰਾਹੁਣੇ ਖਾਤਰ ਪੱਖੀਆਂ ਹੁੰਦੀਆਂ, ਚਿੱਟਾ ਝਾਲਰ
ਉਹ ਤੜਕੇ ਫੜਕੇ ਖਾਣ
ਹਾਂ, ਹੋਰ
ਲਾ ਕੇ ਉੱਤੇ ਆਉਂਦੇ ਨੂੰ ਵਿਛਾ ਕੇ ਧਰ ਦਿੰਦੇ। ਹੁਣ ਕੋਈ ਉਹ ਨਹੀਂ।
ਉਹ ਤਾਂ ਨਾ ਪ੍ਰਾਹੁਣੇ ਦਾ ਪਤਾ ਲੱਗਦਾ, ਨਾ ਕਿਸੇ ਘਰਦਿਆਂ ਦਾ ਪਤਾ ਲੱਗਦਾ।
ਉਹਦੀ ਜੇ ਕਿਤੇ ਬਿਸਤਰਾ ਵਿਛਾਉਂਦੇ ਨਹੀਂ ਹੁੰਦੇ, ਪ੍ਰਾਹੁਣਾ ਆਇਆ ਹੋਊ ਪਤਾ ਨਹੀਂ
ਬਿਨ
ਹਾਂ,
ਹੈਗਾ।
ਬਿਨ ਮੰਜਾ ਬੁਣੇ ਤੋਂ ਵੀ ਬਥੇਰੇ ਵਾਰ ਢੂਕਣੇ ਤੜਵਾਏ ਨੇ ਚਹੇੜ ਚਹੇੜ ਚ ਪਰੌਣਿਆਂ ਦੇ ਚਾਦਰ ਵਸਾ ਕੇ ਬਿਨ ਮੰਜੇ ਤੋਂ
ਕੁੜੀਆਂ ਹੀ ਕਰਦੀਆਂ।
ਹੁਣ ਤਾਂ ਪ੍ਰਾਹੁਣੇ ਲੜ ਪੈਂਦੇ ਆ ਜੇ ਝੇੜ ਕਰਦੇ ਨਾਲ ਹੀ।
ਬੁਣੇ ਤੋਂ। ਹੁਣ ਤਾਂ ਕੋਈ ਝੱਲਦਾ ਨਹੀਂ ਬਈ, ਅੱਗੇ ਸੀ ਜਿਹੜੇ ਇੰਨੇ ਚਹੇਡਾਂ ਝੱਲੀ ਜਾਂਦੇ ਸੀ ਹਨਾ।
ਚਲੋ।
ਚਲੋ ਭਾਈ।